ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗੀ ਨਮਕੀਨ ਮਸਾਲੇਦਾਰ ਮੱਠੀ। ਇਹ ਬਿਲਕੁਲ ਛੋਟੀ ਮੱਠੀ ਆ ਤੇ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋਊਗੀ ਜੇਕਰ ਤੁਸੀਂ ਇਸ ਤਰ੍ਹਾਂ ਬਣਾਓਗੇ। ਜੇ ਇਹ ਵਾਲੇ ਸਟੈਪ ਤੁਸੀਂ ਫੋਲੋ ਕਰੋਗੇ, ਮੱਠੀ ਤੁਹਾਡੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਇਹ ਮੱਠੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਮੈਦਾ ਚਾਹੀਦਾ ਹੈ। ਮੈਦਾ ਲੈ ਲਵਾਂਗੇ ਆਪਾਂ 2 ਕੌਲੀਆਂ ਦੇ ਕਰੀਬ। ਇਹ ਮੇਰਾ ਛਾਣਿਆ ਹੋਇਆ ਹੈ, ਤੁਸੀਂ ਵੀ ਛਾਣ ਕੇ ਜਿਹੜਾ ਮੈਦਾ ਲੈ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧੇ ਤੋਂ ਵੀ ਘੱਟ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਨਹੀਂ ਤਾਂ ਫਿਰ ਕੌੜਾ ਟੇਸਟ ਆਉਂਦਾ ਹੈ ਜੇ ਤੁਸੀਂ ਜ਼ਿਆਦਾ ਹੀ ਅਜਵਾਇਣ ਪਾ ਦਿੰਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨੂਣ ਪਾ ਦੇਵਾਂਗੇ। ਤੁਸੀਂ ਚਾਹੋ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਵੀ ਪਾ ਸਕਦੇ ਹੋ, ਮੈਂ ਨਹੀਂ ਪਾਇਆ ਹੈਗਾ। ਉਹਦੇ ਨਾਲ ਜਿਹੜਾ ਹੋਰ ਵੀ ਨਰਮ ਜੇ ਬਣ ਜਾਂਦੇ ਨੇਗੇ। 8 ਚਮਚ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਇੰਨਾ ਘਿਓ ਬਿਲਕੁਲ ਪਰਫੈਕਟ ਆ ਤੇ ਮੱਠੀਆਂ ਜਿਹੜੀਆਂ ਬਹੁਤ ਜ਼ਿਆਦਾ ਖਸਤਾ ਬਣਦੀਆਂ ਨੇ। ਘੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਸਾਰੇ ਕਾਸੇ ਨੂੰ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਟਾਈਟ ਜਿਹਾ ਆਟਾ ਏ ਜਿਹੜਾ ਉਹ ਗੁੰਨ ਲਵਾਂਗੇ। ਆਟਾ ਇਹ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਸੌਫਟ ਨਹੀਂ ਹੋਣਾ ਚਾਹੀਦਾ, ਥੋੜ੍ਹਾ ਜਿਹਾ ਟਾਈਟ ਜਿਹਾ ਹੀ ਆਟਾ ਰੱਖਣਾ, ਤਾਂ ਹੀ ਆ ਜਿਹੜੀਆਂ ਮੱਠੀਆਂ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਨੇਗੀਆਂ। ਆਟਾ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ ਹੈ ਤੇ ਇਹਨੂੰ ਮੁੱਕੀ ਦੇ ਦੇਵਾਂਗੇ ਆਪਾਂ ਦੋ ਤਿੰਨ ਵਾਰੀ। ਚੰਗੀ ਤਰ੍ਹਾਂ ਤੁਸੀਂ ਮਸਲ ਮਸਲ ਕੇ ਮੁੱਕੀ ਦੇ ਦੇਣੀ ਆ ਤੇ 10-15 ਮਿੰਟ ਦੀ ਇਹਨੂੰ ਆਪਾਂ ਰੈਸਟ ਦੇਵਾਂਗੇ। ਕੱਪੜੇ ਦੇ ਨਾਲ ਮੈਂ ਢੱਕ ਕੇ ਰੱਖ ਦੂੰਗੀ। ਉਹਦੇ ਨਾਲ ਕੀ ਹੁੰਦਾ ਹੈ, ਆਟੇ ਦੀ ਕਣੀ ਮਰ ਜਾਂਦੀ ਹੈ ਤੇ ਜਦੋਂ ਆਪਾਂ ਇਹਨੂੰ ਵੇਲਦੇ ਹਾਂ, ਬਹੁਤ ਹੀ ਸੌਫਟ ਵਧੀਆ ਤਰੀਕੇ ਨਾਲ ਵੇਲਿਆ ਜਾਂਦਾ ਤੇ ਮੱਠੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। 10 ਮਿੰਟ ਇਹਨੂੰ ਹੋ ਗਏ ਆ ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਵਾਰੀ ਇਹਨੂੰ ਮੁੱਕੀ ਹੈ ਜਿਹੜੀ ਹੋਰ ਦੇ ਲਵਾਂਗੇ ਤਾਂ ਕਿ ਬਿਲਕੁਲ ਕੋਈ ਵੀ ਕਣ ਨਾ ਰਹੇ ਇਹਦੇ ਵਿੱਚ, ਬਿਲਕੁਲ ਸੌਫਟ ਆਟਾ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਜਾਵੇ। ਹੁਣ ਆਪਾਂ ਇਹਦਾ ਵੱਡਾ ਸਾਰਾ ਪੇੜਾ ਲੈ ਲਵਾਂਗੇ। ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪੇੜਾ ਹੈ ਜਿਹੜਾ ਲੈ ਸਕਦੇ ਹੋ ਤੇ ਇਹਨੂੰ ਆਪਾਂ ਵਧਾ ਲਵਾਂਗੇ। ਬਿਲਕੁਲ ਥੋੜ੍ਹਾ ਜਿਹਾ ਆਪਾਂ ਦੋਨੋਂ ਸਾਈਡਾਂ ਤੇ ਘੀ ਲਗਾ ਲਵਾਂਗੇ ਤਾਂ ਕਿ ਵੇਲਣੇ ਨੂੰ ਚਿਪਕੇ ਨਾ ਤੇ ਵਧੀਆ ਤਰੀਕੇ ਨਾਲ ਵੇਲਿਆ ਜਾਵੇ। ਇਸ ਤਰ੍ਹਾਂ ਆਪਾਂ ਇਹਨੂੰ ਪਤਲਾ ਜਿਹਾ ਵੇਲ ਲਵਾਂਗੇ। ਪੇੜਾ ਇਹ ਜਿਹੜਾ ਆਪਾਂ ਬਿਲਕੁਲ ਵੇਲ ਲਿਆ ਹੈ ਤੇ ਪਤਲਾ ਰੱਖ ਲਿਆ ਹੈ, ਬਿਲਕੁਲ ਬਹੁਤ ਜ਼ਿਆਦਾ ਮੋਟਾ ਨਹੀਂ ਰੱਖਣਾ ਹੈਗਾ। ਹੁਣ ਇਹਦੇ ਵਿੱਚ ਆਪਾਂ ਕੱਟ ਲਗਾ ਦੇਵਾਂਗੇ ਪਤਲੇ ਪਤਲੇ, ਜਿੱਦਾਂ ਕਿ ਮਟਰ ਦੇ ਵਿੱਚ ਆਪਾਂ ਕੱਟ ਲਗਾਉਂਦੇ ਆ, ਇਦਾਂ ਤੁਸੀਂ ਸਾਰੇ ਆ ਜਿਹੜੇ ਕੱਟ ਲਗਾ ਲੈਣੇ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਥੋੜ੍ਹੀ ਜਿਹੀ ਮੱਠੀ ਹੈ ਵੱਡੀ ਰੱਖਣਾ ਚਾਹੁੰਦੇ ਹੋ, ਉੱਦਾਂ ਵੀ ਰੱਖ ਸਕਦੇ ਹੋ, ਪਰ ਬਾਜ਼ਾਰ ਦੇ ਵਿੱਚ ਇਹ ਮੱਠੀਆਂ ਇੱਦਾਂ ਦੀਆਂ ਮਿਲਦੀਆਂ ਨੇ, ਆਪਾਂ ਉਸੇ ਤਰੀਕੇ ਨਾਲ ਬਣਾਵਾਂਗੇ। ਤੇ ਦੂਜੀ ਸਾਈਡ ਤੋਂ ਆਪਾਂ ਟੇਢੇ ਕੱਟ ਲਗਾ ਦੇਵਾਂਗੇ ਤਾਂ ਕਿ ਇਹ ਡਾਇਮੰਡ ਸ਼ੇਪ ਦੇ ਵਿੱਚ ਬਣ ਸਕਣ। ਇਸ ਤਰ੍ਹਾਂ ਆਪਾਂ ਸਾਰੇ ਨੂੰ ਕੱਟ ਲਗਾ ਲਵਾਂਗੇ ਤੇ ਬਿਲਕੁਲ ਹੀ ਆਸਾਨ ਤਰੀਕੇ ਨਾਲ ਕੱਟਿਆ ਜਾਊਗਾ। ਹੁਣ ਆਪਾਂ ਦੂਜੀ ਸਾਈਡ ਤੇ ਘਿਓ ਆ ਜਿਹੜਾ ਉਹ ਗਰਮ ਕਰ ਲਿਆ ਹੈ। ਇੱਕ ਵਾਰੀ ਤੁਸੀਂ ਇਹਨੂੰ ਫੁੱਲ ਫਲੇਮ ਤੇ ਕਰ ਲੈਣਾ ਘਿਓ ਨੂੰ। ਪਹਿਲਾਂ ਵੀ ਮੈਂ ਇਹਦੇ ਵਿੱਚ ਮੱਠੀਆਂ ਬਣਾਈਆਂ ਹੋਈਆਂ ਨੇ, ਇਸ ਲਈ ਇੱਦਾਂ ਇਹਦੇ ਵਿੱਚ ਜਿਹੜੇ ਦਾਣੇ ਜਿਹੇ ਨੇਗੇ ਜਦੋਂ ਤੁਸੀਂ ਮੱਠੀਆਂ ਪਾਉਣੀਆਂ ਨੇ ਤਾਂ ਬਿਲਕੁਲ ਲੋ ਮੀਡੀਅਮ ਫਲੇਮ ਤੇ ਰੱਖਣਾ ਹੈ ਤੇ ਹਾਈ ਫਲੇਮ ਬਿਲਕੁਲ ਵੀ ਨਹੀਂ ਰੱਖਣੀ ਹੈਗੀ। ਤੇ ਜੇ ਘਿਓ ਤੇਲ ਤੁਹਾਡਾ ਬਿਲਕੁਲ ਠੰਡਾ ਹੋਊਗਾ, ਫਿਰ ਮੱਠੀਆਂ ਬਹੁਤ ਹੀ ਜ਼ਿਆਦਾ ਘੀ ਪੀ ਜਾਣਗੀਆਂ, ਬਹੁਤ ਹੀ ਜ਼ਿਆਦਾ ਆਇਲੀ ਹੋ ਜਾਣਗੀਆਂ ਤੇ ਬਿਲਕੁਲ ਵਧੀਆ ਨਹੀਂ ਬਣਨਗੀਆਂ। ਜੇ ਜ਼ਿਆਦਾ ਗਰਮ ਹੋਊਗਾ, ਫਿਰ ਕ੍ਰਿਸਪੀ ਨਹੀਂ ਬਣਨਗੀਆਂ, ਉੱਪਰੋਂ ਉੱਪਰੋਂ ਪੱਕ ਜਾਣਗੀਆਂ ਤੇ ਵਿੱਚੋਂ ਜਿਹੜੀਆਂ ਕੱਚੀਆਂ ਰਹਿ ਜਾਣਗੀਆਂ, ਸੌਫਟ ਰਹਿ ਜਾਣਗੀਆਂ, ਬਿਲਕੁਲ ਵੀ ਉਹਨਾਂ 'ਚ ਕ੍ਰਿਸਪ ਨਹੀਂ ਹੋਣਾਗੇ। ਇਸ ਤਰ੍ਹਾਂ ਇੱਕ ਇੱਕ ਕਰਕੇ ਆਪਾਂ ਸਾਰੀਆਂ ਮੱਠੀਆਂ ਜਿਹੜੀਆਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਤੇ ਗੈਸ ਦੀ ਫਲੇਮ ਬਿਲਕੁਲ ਲੋ ਰੱਖੀ ਹੋਈ ਹੈ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਸੀਂ ਇਹਨਾਂ ਨੂੰ ਹਵਾ ਲਵਾਉਂਦੇ ਰਹਿਣਾ ਹੈ। ਇਸ ਤਰ੍ਹਾਂ ਮੈਂ ਕੱਢ ਕੇ ਇੱਦਾਂ ਹਵਾ ਲਵਾ ਲਈ ਹੈ। ਇਸ ਤਰ੍ਹਾਂ ਮੱਠੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਹਲਵਾਈ ਵੀ ਜਿਹੜਾ ਇੱਦਾਂ ਕਰਦੇ ਨੇਗੇ। ਆਪਾਂ ਕਈ ਵਾਰ ਇਸ ਤਰ੍ਹਾਂ ਇਹਨੂੰ ਉੱਪਰ ਚੱਕ ਚੱਕ ਕੇ ਹਵਾ ਜਿਹੀ ਲਵਾ ਦਿੱਤੀ ਆ ਮੱਠੀਆਂ ਨੂੰ। ਇਸ ਤਰ੍ਹਾਂ ਬਹੁਤ ਹੀ ਕ੍ਰਿਸਪੀ ਬਣਦੀਆਂ ਨੇ। ਤੁਸੀਂ ਜਿਹੜਾ ਡਬਲ ਫਰਾਈ ਵੀ ਕਰ ਸਕਦੇ ਹੋ, ਇਹਨਾਂ ਨੂੰ ਇੱਦਾਂ ਕੱਢ ਕੇ ਦੁਬਾਰਾ ਫਰਾਈ ਕਰ ਸਕਦੇ ਹੋ, ਉਹਦੇ ਨਾਲ ਵੀ ਕ੍ਰਿਸਪੀ ਜਿਹੜੀਆਂ ਮੱਠੀਆਂ ਬਣਦੀਆਂ ਨੇ। ਪਰ ਇੱਦਾਂ ਹੀ ਤੁਸੀਂ ਪਕਾ ਲਓ, ਬਹੁਤ ਹੀ ਕ੍ਰਿਸਪੀ ਬਣੀਆਂ ਨੇ ਮੱਠੀਆਂ। ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਗੋਲਡਨ ਹੋਣ ਤੱਕ ਪਕਾ ਲਵਾਂਗੇ। ਆਪਾਂ ਬਹੁਤਾ ਜ਼ਿਆਦਾ ਡਾਰਕ ਕਲਰ ਨਹੀਂ ਕਰਨਾ ਹੈਗਾ, ਕਿਉਂਕਿ ਜਦੋਂ ਆਪਾਂ ਇਹਨਾਂ ਮੱਠੀਆਂ ਨੂੰ ਕੱਢ ਲੈਂਦੇ ਹਾਂ, ਉਸ ਤੋਂ ਬਾਅਦ ਵੀ ਇਹਨਾਂ ਦਾ ਕਲਰ ਕਾਫੀ ਡਾਰਕ ਹੋ ਜਾਂਦਾ ਹੈ। ਹਜੇ ਆਪਾਂ ਨੂੰ ਕੜਾਹੀ ਦੇ ਵਿੱਚ ਥੋੜ੍ਹਾ ਲਾਈਟ ਲਾਈਟ ਲੱਗਦਾ ਰਹਿੰਦਾ ਹੈ। ਇਸ ਤਰ੍ਹਾਂ ਮੈਂ ਮੱਠੀਆਂ ਜਿਹੜੀਆਂ ਪਕਾ ਲਈਆਂ ਬਿਲਕੁਲ ਲੋ ਫਲੇਮ ਤੇ, ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲਵਾਂਗੇ ਜਦੋਂ ਗੋਲਡਨ ਜਿਹੀਆਂ ਹੋ ਗਈਆਂ। ਤੇ ਸੇਮ ਇਸੇ ਤਰੀਕੇ ਨਾਲ ਤੁਸੀਂ ਬਾਕੀ ਦੀਆਂ ਮੱਠੀਆਂ ਵੀ ਜਿਹੜੀਆਂ ਬਣਾ ਲੈਣੀਆਂ ਨੇ। ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਹੁਣ ਆਪਾਂ ਇਹ ਮਸਾਲੇਦਾਰ ਬਣਾਉਣੀਆਂ ਨੇਗੀਆਂ, ਇਹਨਾਂ ਦੇ ਵਿੱਚ ਮਸਾਲਾ ਐਡ ਕਰ ਲਵਾਂਗੇ। ਕਿੰਨੀਆਂ ਕ੍ਰਿਸਪੀ ਬਣੀਆਂ ਨੇ ਉਹ ਤੁਸੀਂ ਚੈੱਕ ਕਰ ਹੀ ਲਿਆ ਏ। ਤੇ ਹੁਣ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਮਿਰਚ ਪਾ ਦੇਵਾਂਗੇ। ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਹੋ, ਉਹਦੇ ਨਾਲ ਕਲਰ ਵੀ ਵਧੀਆ ਹੋ ਜਾਂਦਾ ਤੇ ਜ਼ਿਆਦਾ ਮਿਰਚ ਨਹੀਂ ਹੁੰਦੀ। ਜੇ ਜ਼ਿਆਦਾ ਤਿੱਖਾ ਖਾਂਦੇ ਹੋ, ਫਿਰ ਲਾਲ ਮਿਰਚ ਪਾ ਲਓ। ਨੂਣ ਇਹਦੇ ਵਿੱਚ ਆਪਾਂ ਪਹਿਲਾਂ ਐਡ ਕੀਤਾ ਹੋਇਆ, ਹੁਣ ਚਟਪਟਾ ਟੇਸਟ ਦੇਣ ਵਾਸਤੇ ਇਹਦੇ ਵਿੱਚ ਆਪਾਂ ਚਾਟ ਮਸਾਲਾ ਐਡ ਕੀਤਾ ਹੈ। ਤੁਸੀਂ ਜੀਰਾ ਪਾਊਡਰ ਵੀ ਹੈ ਜਿਹੜਾ ਐਡ ਕਰ ਸਕਦੇ ਹੋ, ਨਾਲ ਹਾਜ਼ਮੇਦਾਰ ਹੋ ਜਾਣਗੀਆਂ। ਜਾਂ ਫਿਰ ਜੇ ਕਿਸੇ ਨੂੰ ਹਿੰਗ ਦਾ ਟੇਸਟ ਪਸੰਦ ਆ, ਹਿੰਗ ਦਾ ਪਾਊਡਰ ਵੀ ਹੈ ਜਿਹੜਾ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਸਿਰਫ ਮਿਰਚ ਤੇ ਚਾਟ ਮਸਾਲਾ ਪਾਇਆ। ਇਸ ਤਰ੍ਹਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਸਾਲੇ ਦੇ ਵਿੱਚ ਗਰਮ ਗਰਮ ਦੇ ਵਿੱਚ ਹੀ ਮਿਕਸ ਕਰਨਾ, ਫਿਰ ਜ਼ਿਆਦਾ ਵਧੀਆ ਤਰੀਕੇ ਨਾਲ ਮਿਕਸ ਹੋ ਜਾਊਗਾ। ਇਹ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।